ਕੌਣ ਬਾਂਹ ਫੜਦਾ ਤੁਹਾਡੀ, ਰੋਕ ਕੌਣ ਕਰਿਆ?
ਵੈਸੇ ਦੇਖਿਆ ਜਾਵੇ ਇੰਨੇ ਇੰਨੇ ਵੱਡੇ ਪ੍ਰੋਜੈਕਟਾਂ ਦੇ ਲਈ ਜਿਹੜਾ ਕੀ ਹੈ ਪੈਸੇ ਵੀ ਇਨਵੈਸਟ ਹੁੰਦੇ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਹੱਲ ਫੇਰ ਵੀ ਨਹੀਂ ਹੁੰਦਾ?
ਕਾਨੂੰਨ ਵੀ ਕਹਿੰਦਾ ਵੀ ਤੁਸੀਂ ਪਾਣੀ ਸਾਫ਼ ਕਰਕੇ ਵੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ।
ਹੂੰ
ਤੁਸੀਂ ਸ਼ਰੇਆਮ ਕੈਮੀਕਲ ਵਾਲਾ ਪਾਣੀ, ਜ਼ਹਿਰਾਂ ਵਾਲਾ ਪਾਣੀ ਸਿੱਧਾ ਹੀ ਪਾਈ ਜਾਂਦੇ ਹੋ, ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾਂਦੇ ਹੋ, ਲੋਕਾਂ ਨੂੰ ਮਾਰੀ ਜਾਂਦੇ ਆ। ਸਾਰਾ ਦੱਖਣੀ ਮਾਲਵਾ ਤਾਂ ਬੁਰਾ ਹਾਲ ਹੋਇਆ ਪਿਆ। ਦੋ ਚਾਰ ਚਾਰ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਖਤਮ ਹੋ ਗਈਆਂ, ਕੈਂਸਰ ਨਾਲ ਲੋਕ ਵੀਹ ਵੀਹ ਸਾਲ ਦੇ ਮਰ ਰਹੇ ਆ, ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ ਪਿੰਡਾਂ 'ਚ।
ਮੁੱਖ ਮੰਤਰੀ ਸਾਹਿਬ ਨੇ ਇੱਕ ਪਤਾ ਨਹੀਂ ਕੀ ਜੀ ਟੈਕਨੋਲੋਜੀ ਲੈ ਆਏ ਹੋ ਜਿਹੜੀ ਦੁਨੀਆ 'ਚ ਪਤਾ ਨਹੀਂ ਕਿਤੇ ਵਰਤੀ ਵੀ ਗਈ ਹੈ ਕਿ ਨਹੀਂ, ਸਾਨੂੰ ਤਾਂ ਨਹੀਂ ਦੱਸਿਆ, ਅਸੀਂ ਆਪਦੇ ਵੱਲੋਂ ਵੀ ਨੈੱਟ ਤੇ ਫਰੋਲ ਲਿਆ, ਕਿਤੇ ਨਹੀਂ ਵਰਤੀ ਗਈ।
ਜੀ। ਹੂੰ ਜੀ। ਕਿਸ ਤਰ੍ਹਾਂ ਦੀ ਟੈਕਨੋਲੋਜੀ?
ਇਹ ਉਹਨਾਂ ਨੇ ਦੱਸਿਆ ਸੀ, ਪੁੱਛੋ ਜੇ ਉਹਨਾਂ ਤੋਂ ਕਿਹੜੀ ਟੈਕਨੋਲੋਜੀ ਹੈ ਇਹ ਜਿਹੜੀ ਤੁਸੀਂ ਪਾਣੀ ਨੂੰ ਕਲੀਨ ਕਰਨ ਲਈ ਲੈ ਕੇ ਆ ਰਹੇ।
ਹੂੰ ਹੂੰ
ਹਸਪਤਾਲ ਖੁੱਲ੍ਹ ਰਹੇ ਆ, ਭਰੇ ਪਏ ਹਸਪਤਾਲ ਥਾਂ ਥਾਂ ਤੋਂ, ਜਿਹੜੇ ਮਰਜ਼ੀ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਹਸਪਤਾਲ 'ਚ ਵਗ ਜਾਓ, ਤੁਹਾਨੂੰ ਐ ਭੀੜ ਹੀ ਮਿਲਣੀ ਹੈ। ਕੋਈ ਬੰਦਾ ਤੰਦਰੁਸਤ ਨਹੀਂ ਪੰਜਾਬ ਦਾ, ਜੰਮਦਾ ਜਵਾਕ ਤੰਦਰੁਸਤ ਨਹੀਂ, ਨੌਜਵਾਨ ਤੰਦਰੁਸਤ ਨਹੀਂ, ਤੇ ਬਜ਼ੁਰਗਾਂ ਦਾ ਹੋਣੇ ਕੀ ਹੈ ਇੱਥੇ।
ਤੁਸੀਂ ਉਧਰ ਮਲੋਟ ਵੱਲ ਚਲੇ ਜਾਓ, ਇੱਧਰ ਮਾੜੀ ਮੁਸਤਫਾ ਮੋਗੇ ਕੋਲੇ ਚਲੇ ਜਾਓ, ਇਹ ਤਾਂ ਪਿੰਡਾਂ ਦੇ ਮੈਂ ਨਾਂ ਰੈਫਰੈਂਸ ਨੂੰ ਲੈ ਰਿਹਾ। ਪੂਰਾ ਦੱਖਣੀ ਪੰਜਾਬ ਤਾਂ ਬੁੱਢੇ ਨਾਲੇ ਦਾ ਹੀ ਮਾਰਿਆ ਪਿਆ ਔਰ ਪੂਰਾ ਪੰਜਾਬ ਆ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾ ਰਹੀਆਂ ਨੇ, ਜੋ ਹੋਰ ਵੀ ਬੜੀਆਂ ਇਹੋ ਜਿਹੀਆਂ ਸਟਰੀਮਸ ਨੇ ਜੋ ਪਾਣੀ ਨੂੰ ਗੰਦਾ ਕਰ ਰਹੀਆਂ ਨੇ।
ਹੂੰ
ਪੂਰਾ ਪੰਜਾਬ ਜੋ ਪਾਣੀਆਂ ਦੇ ਨਾਂ ਤੇ ਹੀ ਸੀ, ਹੁਣ ਪਾਣੀ ਨਾਲ ਹੀ ਮਰ ਰਿਹਾ। ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਫੈਲ ਰਹੀਆਂ ਨੇ, ਬੱਚੇ ਛੋਟੇ ਛੋਟੇ ਰਹਿ ਗਏ ਨੇ ਔਰ ਸਭ ਤੋਂ ਜ਼ਿਆਦਾ ਤਾਂ ਲੁਧਿਆਣਾ ਵਿਕਟਮ ਹੈ। ਉਹ ਗੰਡੋਏ ਗੰਡਾਏ ਕੇ ਪਤਾ ਨਹੀਂ ਕੀ ਸਿੱਟਿਆ ਸੀ ਵਿੱਚ ਲਿਆ ਕੇ ਬੁੱਢੇ ਨਾਲੇ ਦੇ ਕੇ ਕਲੀਨ ਹੋ ਜਾਊਗਾ, ਪਤਾ ਨਹੀਂ ਕਿੱਧਰ ਗਈ ਟੈਕਨੋਲੋਜੀ।
ਹੂੰ ਹੂੰ
ਇਹ ਬੇਟਾ ਕੀ ਹੁੰਦੀਆਂ, ਇਹ ਗੱਲਾਂ ਉਲਝਾਉਣ ਵਾਲੀਆਂ ਨੇ। ਅਸੀਂ ਸੰਕੇਤਕ ਤੌਰ ਤੇ ਬਹਿ ਜਾਂਗੇ ਔਰ ਕੁਝ ਦਿਨਾਂ ਦੇ ਅੰਦਰ ਹੀ, ਕੁਝ ਦਿਨ ਕੁਝ ਦਿਨ ਉਹਨਾਂ ਦਿਨਾਂ 'ਚ ਹੀ ਅਸੀਂ ਇਹ ਪਾਣੀ ਸਤਲੁਜ 'ਚ ਪੈਣਾ ਬੰਦ ਕਰ ਦਿਆਂਗੇ।
ਹੂੰ ਹੂੰ ਜੀ
ਕਿਵੇਂ ਤੇ ਕਿੱਥੇ ਇਹ ਹੁਣ ਨਹੀਂ ਦੱਸਾਂਗੇ, ਕਰਕੇ ਦੱਸਾਂਗੇ। ਉਹ ਕਹਿੰਦੇ ਹੁੰਦੇ ਨਾ ਗੱਜਣਾ ਤੇ ਵਰਨਾ ਵਾਲੇ ਫਰਕ ਹੁੰਦਾ।
ਜੀ। A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜਿਸ ਤਰ੍ਹਾਂ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਮੰਨੀ ਗਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਜਿਹੜਾ ਇਹ ਹੁਣ ਕਿਤੇ ਨਾ ਕਿਤੇ ਬੁੱਢੇ ਦਰਿਆ ਕਰਕੇ ਜਿਹੜਾ ਕੀ ਹੈ ਇੱਕ ਲੁਧਿਆਣਾ ਵਾਸੀਆਂ ਲਈ ਜਿੱਥੇ ਪ੍ਰੋਬਲਮਸ ਬਣ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਦੀ ਆਵਾਜ਼ ਜਿਹੜੀ ਕੀ ਹੈ ਲਗਾਤਾਰ ਮੋਰਚੇ ਖੁੱਲ੍ਹਦੇ ਨੇ। ਕਾਲੇ ਪਾਣੀ ਦਾ ਮੋਰਚਾ ਜਿਹੜਾ ਕੀ ਆ ਹੁਣ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਖੋਲ੍ਹਿਆ ਜਾਣਾ ਹੈ। ਲੱਖਾ ਸਿਧਾਣਾ ਇਹਨਾਂ ਵੱਲੋਂ ਆਵਾਜ਼ ਚੱਕੀ ਗਈ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।
ਜੀ, ਕਿਸ ਤਰ੍ਹਾਂ ਦੇਖਦੇ ਹੋ ਕਾਲੇ ਪਾਣੀ ਦਾ ਮੋਰਚਾ ਜਿਹੜਾ ਤੁਸੀਂ ਖੋਲ੍ਹਣ ਜਾ ਰਹੇ ਹੋ, ਅ, ਕੀ ਲੱਗਦਾ ਹੈ ਬੁੱਢੇ ਦਰਿਆ ਦਾ ਜਿਹੜਾ ਪ੍ਰੋਜੈਕਟ ਹੈ, ਸਾਢੇ ਛੇ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਕਰਪਸ਼ਨ ਦਾ ਵੀ ਮਾਮਲਾ ਸਾਹਮਣੇ ਆ ਰਿਹਾ ਇਹਦੇ ਵਿੱਚ, ਕੀ ਕਹਿ ਰਹੇ ਹੋ?
ਨਹੀਂ, ਉਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਕਰਪਸ਼ਨ ਵਾਲੇ, ਉਹ ਤਾਂ ਇੱਕ
ਜੀ। ਹੂੰ
ਉਹ ਤਾਂ ਛੋਟਾ ਜਿਹਾ ਇੱਕ ਪਾਰਟ ਕਹਿ ਲਓ ਇਹਦਾ, ਇਸ ਮੁੱਦੇ ਦਾ।
ਹੂੰ ਜੀ।
ਇਹ ਤਾਂ ਬਹੁਤ ਗੰਭੀਰ ਮਸਲਾ, ਇਹ ਤੋਂ ਕਿਤੇ ਜ਼ਿਆਦਾ ਗੰਭੀਰ ਮਸਲਾ।
ਹੂੰ ਹੂੰ
ਅੱਜ ਅਸੀਂ ਮੋਰਚਾ ਹੁਣ ਤੋਂ ਨਹੀਂ, ਸਾਡੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਜਸ- ਬੈਂਸ ਜੀ ਨੇ, ਜਸਕੀਰਤ ਜੀ ਨੇ, ਲੁੰਬਾ ਜੀ ਨੇ, ਅਰੋੜਾ ਜੀ ਨੇ, ਅਮਿਤੋਜ ਜੀ ਨੇ।
ਹੂੰ ਜੀ, ਤੁਸੀਂ ਪੰਦਰਾਂ ਸਤੰਬਰ ਦਾ ਟਾਈਮ ਵੀ
ਖਹਿਰਾ ਜੀ ਨੇ, ਅਸੀਂ ਸਾਰੇ ਲਗਾਤਾਰ ਪਿਛਲੇ ਸੱਤ ਅੱਠ ਸਾਲ ਤੋਂ ਲੱਗੇ ਹੋਏ ਆ। ਸਾਡੇ ਨਾਲ ਪੰਜਾਬ ਦਾ ਮੁੱਖ ਮੰਤਰੀ, ਸਪੀਕਰ ਪੰਜਾਬ ਦਾ, ਇਹ ਕਦੇ ਖੜ ਕੇ ਇੱਥੇ ਬੁੱਢੇ ਦਰਿਆ ਦੇ ਰੌਲਾ ਪਾਉਂਦੇ ਨੇ ਵੀ ਆਹ ਦੇਖੋ ਜੀ, ਲੋਕਾਂ ਨੂੰ ਜ਼ਹਿਰ ਦਿੰਦੇ ਆ।
ਜੀ ਜੀ ਜੀ।
ਤਾਂ ਅਸੀਂ ਅ, ਅਠਾਰਾਂ ਜੂਨ ਤੋਂ ਹੁਣ ਐਲਾਨ ਕੀਤਾ ਸੀ ਵੀ ਅਸੀਂ ਇਹਨੂੰ ਬੰਨ੍ਹ ਮਾਰਾਂਗੇ। ਚੌਵੀ ਅਗਸਤ ਨੂੰ ਅਸੀਂ ਵੱਡਾ ਇਕੱਠ ਰੱਖਿਆ ਸੀਗਾ। ਪੰਦਰਾਂ ਸਤੰਬਰ ਤੱਕ ਅਸੀਂ ਸਰਕਾਰ ਨੂੰ ਸਮਾਂ ਦੇ ਕੇ ਇਹ ਦੇਖਦੇ ਵੀ ਸ਼ਾਇਦ ਸਰਕਾਰ ਹੱਲ ਕਰ ਦੇ, ਪਰ ਉਹ ਟਾਲ ਮਟੋਲ ਵਾਲੀ ਨੀਤੀ ਪੰਜਾਬ ਦੇ ਮੁੱਖ ਮੰਤਰੀ ਦੀ ਰਹੀ। ਐਡੇ ਗੰਭੀਰ ਮੁੱਦੇ ਦੇ ਉੱਤੇ ਉਹ ਗੰਭੀਰ ਹੀ ਨਹੀਂ ਹੈਗਾ, ਗੁੰਮਰਾਹ ਕਰ ਰਿਹਾ ਹਾਲੇ ਵੀ। ਉਹ ਕੰਪਨੀ ਬੁਲਾ ਲਈ ਜੀ, ਇਹਨੂੰ ਅਸੀਂ ਠੇਕਾ ਦੇ ਰਹੇ ਹਾਂ ਜੀ, ਟੈਂਡਰ ਦੇ ਰਹੇ ਹਾਂ, ਸਾਫ਼ ਕਰਨਗੇ ਜੀ ਪਾਣੀ। ਕਦੇ ਅਧਿਕਾਰੀਆਂ ਦੀ ਮੀਟਿੰਗ ਸੱਦ ਲਈ, ਕਦੇ ਮੰਤਰੀਆਂ ਦੀ ਮੀਟਿੰਗ ਸੱਦ ਲਈ, ਜਾਣੀ ਉਹ ਹਾਲੇ ਵੀ ਉਹ ਟਾਈਮ ਟਪਾ ਰਿਹਾ। ਕੀ ਉਹਦੀ ਮਜਬੂਰੀ ਹੈ? ਕੁਛ ਦਿੱਲੀ ਦਾ ਉਹ 'ਤੇ ਕੋਈ ਦਬਾਅ ਹੈ, ਕੋਈ ਉਹਨੂੰ ਉਹਦੀ ਪਾਰਟੀ ਦਾ ਦਬਾਅ, ਕੋਈ ਸੈਂਟਰ ਸਰਕਾਰ ਦਾ ਦਬਾਅ, ਜਾਂ ਮੋਟਾ ਚੰਦਾ ਚੱਲ ਰਿਹਾ, ਚੜਾਵਾ ਚੱਲ ਰਿਹਾ, ਕੀ ਦਬਾਅ ਲੋਕਾਂ ਨੂੰ?
ਜੀ
ਇਹ ਤਾਂ ਤੁਸੀਂ ਕਰਪਸ਼ਨ ਦੀ ਗੱਲ ਕੀਤੀ, ਅਸੀਂ ਕਹਿੰਦਾ ਕਰਪਸ਼ਨ ਕੀਤੀ ਹੈ ਜਿਹਨੇ ਛੇ ਕਰੋੜ ਦੀ, ਸਾਢੇ ਛੇ ਸੌ ਜਿੰਨੇ ਦੀ ਵੀ ਕੀਤੀ ਹੈ, ਸਾਢੇ ਛੇ ਸੌ ਕਰੋੜ ਆਇਆ, ਪੰਜ ਸੌ ਕਰੋੜ, ਉਹ ਫੜ ਕੇ ਅੰਦਰ ਦੇ ਦਿਓ।
ਪਰ ਵੈਸੇ ਦੇਖਿਆ ਜਾਵੇ ਇੰਨੇ ਇੰਨੇ ਵੱਡੇ ਪ੍ਰੋਜੈਕਟਾਂ ਦੇ ਲਈ ਜਿਹੜਾ ਕੀ ਹੈ ਪੈਸੇ ਵੀ ਇਨਵੈਸਟ ਹੁੰਦੇ ਨੇ, ਪਰ ਤੁਹਾਨੂੰ ਕੀ ਲੱਗਦਾ ਕਿ ਹੱਲ ਫੇਰ ਵੀ ਨਹੀਂ ਹੁੰਦਾ?
ਭੈਣੇ, ਗੱਲ ਇਹ ਨਹੀਂ ਆ, ਗੱਲ ਇਹ ਆ ਸਾਫ਼ ਤੌਰ ਤੇ ਵੀ ਇੱਕ ਪਾਸੇ ਸਿੱਧੇ ਰੂਪ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਕਾਨੂੰਨ ਵੀ ਕਹਿੰਦਾ ਵੀ ਤੁਸੀਂ ਪਾਣੀ ਸਾਫ਼ ਕਰਕੇ ਵੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ, ਤੁਸੀਂ ਸ਼ਰੇਆਮ ਕੈਮੀਕਲ ਵਾਲਾ ਪਾਣੀ, ਜ਼ਹਿਰਾਂ ਵਾਲਾ ਪਾਣੀ ਸਿੱਧਾ ਹੀ ਪਾਈ ਜਾਂਦੇ ਹੋ, ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾਂਦੇ ਹੋ, ਲੋਕਾਂ ਨੂੰ ਮਾਰੀ ਜਾਂਦੇ ਆ। ਸਾਰਾ ਦੱਖਣੀ ਮਾਲਵਾ ਤਾਂ ਬੁਰਾ ਹਾਲ ਹੋਇਆ ਪਿਆ। ਸਾਲਾਂ ਦੋ ਚਾਰ ਚਾਰ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਖਤਮ ਹੋ ਗਈਆਂ, ਕੈਂਸਰ ਨਾਲ ਲੋਕ ਵੀਹ ਵੀਹ ਸਾਲ ਦੇ ਮਰ ਰਹੇ ਆ, ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ ਪਿੰਡਾਂ 'ਚ। ਐਡਾ ਮਾੜਾ ਹਾਲ ਆ ਲੋਕਾਂ ਦਾ।
ਜੀ।
ਤਾਂ ਇਹ ਐਡਾ ਗੰਭੀਰ ਮਸਲਾ ਹੈ। ਹੁਣ ਆ ਸਾਰਾ ਕੱਲ੍ਹ ਮਾਝੇ ਦੀ ਪਰਸੋਂ ਰਿਪੋਰਟ ਆਈ ਹੈ, ਮਾਝੇ ਮਾਝੇ ਦੇ ਵਿੱਚ ਸਾਰੇ ਥੱਲੇ ਪਾਣੀ 'ਚ ਹੈਵੀ ਮੈਟਲ ਪਾਏ ਗਏ ਨੇ, ਮਰਕਰੀ ਵਰਗੇ, ਕੋਈ ਹੋਰ ਕੈਮੀਕਲ ਪਾਏ ਗਏ ਨੇ। ਆ ਸੁਲਤਾਨਪੁਰ ਲੋਧੀ ਤੋਂ ਸਾਡੇ ਕੋਲ ਬੰਦੇ ਆਏ ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਅਸੀਂ ਸੈਮੀਨਾਰ ਰੱਖਿਆ ਸੀਗਾ।
ਜੀ।
ਉਸ ਦਿਨ ਉਹਨਾਂ ਨੇ ਦੱਸਿਆ ਵੀ ਅਸੀਂ ਸਾਢੇ ਪੰਜ ਸੌ ਫੁੱਟ ਤੱਕ ਬੋਰ ਕਰਾਇਆ ਥੱਲੇ, ਥੱਲੇ ਸਾਰਾ ਪਾਣੀ ਮਾੜਾ, ਸਾਰੇ ਪੱਤਨਾਂ ਦਾ ਪਾਣੀ ਮਾੜਾ। ਇਹ ਇਕੱਲੇ ਬੁੱਢੇ ਦਰਿਆ ਦਾ ਸਤਲੁਜ ਦਾ ਮਸਲਾ ਨਹੀਂ, ਇਹ ਧਰਤੀ ਹੇਠਾਂ ਜਿਹੜਾ ਬੋਰ ਕਰਕੇ ਪਾਣੀ ਪਾਉਂਦੀਆਂ ਫੈਕਟਰੀਆਂ ਉਹਦਾ ਮਸਲਾ ਵੀ ਹੈ।
ਜੀ।
ਹਸਪਤਾਲ ਖੁੱਲ੍ਹ ਰਹੇ ਆ, ਭਰੇ ਪਏ ਹਸਪਤਾਲ ਥਾਂ ਥਾਂ ਤੋਂ, ਜਿਹੜੇ ਮਰਜ਼ੀ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਹਸਪਤਾਲ 'ਚ ਵਗ ਜਾਓ, ਤੁਹਾਨੂੰ ਐ ਭੀੜ ਹੀ ਮਿਲਣੀ ਹੈ। ਕੋਈ ਬੰਦਾ ਤੰਦਰੁਸਤ ਨਹੀਂ ਪੰਜਾਬ ਦਾ, ਜੰਮਦਾ ਜਵਾਕ ਤੰਦਰੁਸਤ ਨਹੀਂ, ਨੌਜਵਾਨ ਤੰਦਰੁਸਤ ਨਹੀਂ, ਤੇ ਬਜ਼ੁਰਗਾਂ ਦਾ ਤਾਂ ਹੋਣਾ ਕੀ ਹੈ ਇੱਥੇ।
ਜੀ।
ਤੇ ਇਸ ਮਸਲੇ ਨੂੰ ਲੈ ਕੇ ਅਸੀਂ ਸਰਕਾਰ ਨੂੰ ਪੰਦਰਾਂ ਸਤੰਬਰ ਤੱਕ ਇਹ ਸਮਾਂ ਦਿੱਤਾ ਸੀ ਵੀ ਸ਼ਾਇਦ ਸਰਕਾਰ ਕੋਈ ਹੱਲ ਕਰ ਦੇ, ਪਰ ਇਹ ਟਾਲ ਮਟੋਲ ਦੀ ਨੀਤੀ ਇਹਨਾਂ ਦੀ ਰਹੀ ਹੈ। ਸੋ ਇਸ ਕਰਕੇ ਅਸੀਂ ਇਕੱਲਾ ਰੌਲਾ ਨਹੀਂ ਪਾਉਣਾ ਚਾਹੁੰਦੇ ਵੀ ਇਕੱਲਾ ਝੰਡੇ ਡੰਡਾ ਪਾ ਲਿਆ ਜੀ, ਕਿਉਂਕਿ ਕੱਲ੍ਹ ਨੂੰ ਇਹਨਾਂ ਨੂੰ ਮੌਕਾ ਮਿਲ ਜਾਂਦਾ, ਰੌਲਾ ਪਾਉਣ ਵਾਲੇ ਲੋਕ ਨੇ ਜੀ, ਬਿਨਾਂ ਗੱਲ ਤੋਂ ਰੌਲਾ ਪਾਉਂਦੇ ਨੇ। ਅਸੀਂ ਇਹਦਾ ਕੋਈ ਪੱਕੇ ਤੌਰ ਤੇ, ਸਾਰਥ ਤੌਰ ਤੇ ਹੱਲ ਚਾਹੁੰਦੇ ਸੀ ਵੀ ਇਹ ਜ਼ਹਿਰਾਂ ਪੂਰਨ ਤੌਰ ਦੇ ਉੱਤੇ ਧਰਤੀ ਹੇਠਾਂ ਵੀ ਤੇ ਦਰਿਆਵਾਂ 'ਚ ਵੀ ਪੈਣੀਆਂ ਬੰਦ ਹੋਣੀਆਂ ਚਾਹੀਦੀਆਂ। ਉਹਦੇ ਲਈ ਅਸੀਂ ਇਹ ਸਮਾਂ ਦਿੱਤਾ ਸੀ। ਉਹ ਸਮਾਂ ਪੰਦਰਾਂ ਸਤੰਬਰ ਤੱਕ ਖਤਮ ਹੁੰਦਾ। ਉਸ ਤੋਂ ਬਾਅਦ ਅੱਜ ਅਸੀਂ ਸਾਰੀ ਸਮੁੱਚੀ ਸਾਡੀ ਟੀਮ ਨੇ ਇੱਕ ਮੀਟਿੰਗ ਕੀਤੀ ਆ। ਮੀਟਿੰਗ ਕਰਨ ਤੋਂ ਬਾਅਦ ਅਸੀਂ ਇੱਕ ਤਰੀਕ ਨੂੰ ਵੇਰਕਾ ਪਲਾਂਟ ਕੋਲੇ ਅਸੀਂ ਬੈਠ ਜਾਣਾ ਆ ਕੇ ਪੁਲ ਦੇ ਥੱਲੇ, ਤੇ ਉਸ ਤੋਂ ਚੰਦ ਦਿਨਾਂ ਬਾਅਦ ਅਸੀਂ ਲਾਮਬੰਦੀ ਕਰਕੇ ਲੋਕਾਂ ਨਾਲ ਮਿਲ ਕੇ, ਜਥੇਬੰਦੀਆਂ ਨਾਲ ਮਿਲ ਕੇ ਪੂਰਨ ਤੌਰ ਤੇ ਇਹਨੂੰ ਜਿਹੜਾ ਇਸ ਜ਼ਹਿਰਾਂ ਨੂੰ, ਇਸ ਪਾਣੀ ਨੂੰ ਬੰਨ ਮਾਰ ਦੇਣਾ।
ਹੂੰ ਜੀ ਹੂੰ ਸੋ ਜਿਸ ਤਰ੍ਹਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਾਲੇ ਪਾਣੀ ਦਾ ਮੋਰਚਾ ਜਿਹੜਾ ਕੀ ਹੈ, ਅਮਿਤੋਜ ਮਾਨ ਤੇ ਲੱਖਾ ਸਿਧਾਣਾ ਦੀ ਗੱਲ ਕਰ ਲਈਏ, ਹੋਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਕੀ ਹੈ ਲਗਾਤਾਰ ਮੋਰਚੇ ਖੋਲ੍ਹੇ ਜਾਂਦੇ ਨੇ, ਪਰ ਹੁਣ ਜਿਹੜਾ ਕੀ ਹੈ ਪੰਦਰਾਂ ਸਤੰਬਰ ਦਾ ਟਾਈਮ ਦਿੱਤਾ ਸੀਗਾ, ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਇਆ। ਹੁਣ ਫਿਰ ਤੋਂ ਦੁਬਾਰਾ ਜਿਹੜਾ ਕੀ ਹੈ ਇਹਨਾਂ ਵੱਲੋਂ ਮੋਰਚਾ ਖੋਲ੍ਹਿਆ ਜਾਵੇਗਾ। ਗੱਲਬਾਤ ਕਰ ਲੈਣੇ, ਸਾਡੇ ਨਾਲ ਅਮਿਤੋਜ ਮਾਨ ਮੌਜੂਦ ਨੇ। ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕਿਸ ਤਰ੍ਹਾਂ ਹੁਣ ਕਿਸ ਤਰ੍ਹਾਂ ਦਾ ਮੋਰਚਾ ਰਹੇਗਾ, ਕੀ ਕਹਿਣਾ ਚਾਹੋਗੇ? ਅ, ਜਿਹੜਾ ਬੁੱਢੇ ਦਰਿਆ ਦਾ ਹੁਣ ਪਾਣੀ ਹੈ ਜਾਂ ਫਿਰ ਗੱਲ ਕਰ ਲਈਏ ਲੋਕ ਬਿਮਾਰ ਹੋ ਰਹੇ ਨੇ। ਜੀ।
ਮਰ ਰਹੇ ਆ ਲੋਕ ਬੇਟਾ।
ਹੂੰ
ਤੁਸੀਂ ਉਧਰ ਮਲੋਟ ਵੱਲ ਚਲੇ ਜਾਓ, ਇੱਧਰ ਮਾੜੀ ਮੁਸਤਫਾ ਮੋਗੇ ਕੋਲੇ ਚਲੇ ਜਾਓ, ਇਹ ਤਾਂ ਪਿੰਡਾਂ ਦੇ ਮੈਂ ਨਾਂ ਰੈਫਰੈਂਸ ਨੂੰ ਲੈ ਰਿਹਾ।
ਹੂੰ
ਪੂਰਾ ਦੱਖਣੀ ਪੰਜਾਬ ਤਾਂ ਬੁੱਢੇ ਨਾਲੇ ਦਾ ਹੀ ਮਾਰਿਆ ਪਿਆ ਔਰ ਪੂਰਾ ਪੰਜਾਬ ਆ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾ ਰਹੀਆਂ ਨੇ, ਜੋ ਹੋਰ ਵੀ ਬੜੀਆਂ ਇਹੋ ਜਿਹੀਆਂ ਸਟਰੀਮਸ ਨੇ ਜੋ ਪਾਣੀ ਨੂੰ ਗੰਦਾ ਕਰ ਰਹੀਆਂ ਨੇ।
ਹੂੰ
ਪੂਰਾ ਪੰਜਾਬ ਜੋ ਪਾਣੀਆਂ ਦੇ ਨਾਂ ਤੇ ਹੀ ਸੀ, ਹੁਣ ਪਾਣੀ ਨਾਲ ਹੀ ਮਰ ਰਿਹਾ।
ਹੂੰ
ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਫੈਲ ਰਹੀਆਂ ਨੇ, ਬੱਚੇ ਛੋਟੇ ਛੋਟੇ ਰਹਿ ਗਏ ਨੇ ਔਰ ਸਭ ਤੋਂ ਜ਼ਿਆਦਾ ਤਾਂ ਲੁਧਿਆਣਾ ਵਿਕਟਮ ਹੈ।
ਹੂੰ ਹੂੰ
ਸੋ ਅਸੀਂ ਬਹੁਤ ਤੰਗ ਪਰੇਸ਼ਾਨ ਹੋਏ, ਬਥੇਰਾ ਪੂਰਾ ਪੰਜਾਬ ਹੋ ਗਿਆ, ਵੇਖ ਲਿਆ, ਇਹਨਾਂ ਨਾਲ ਕੱਖ ਨਹੀਂ ਕੀਤਾ ਇਹਨਾਂ ਨੇ।
ਜੀ
ਬਹਾਨੇ ਤਰ੍ਹਾਂ ਤਰ੍ਹਾਂ ਦੇ ਹਰ ਗੌਰਮੈਂਟ ਨੇ ਲਾਤੇ। ਉਦੋਂ ਅਸੀਂ ਇੱਕ ਇਹਨਾਂ ਨੂੰ ਕਿਹਾ ਸੀ ਪੰਦਰਾਂ ਸਤੰਬਰ ਤੱਕ ਕੁਝ ਕਰਨਾ ਕਰ ਲਓ, ਨਹੀਂ ਤਾਂ ਅਸੀਂ ਕਰਾਂਗੇ।
ਹੂੰ
ਪੰਦਰਾਂ ਸਤੰਬਰ ਵੀ ਲੰਘ ਗਈ। ਉਸ ਤੋਂ ਬਾਅਦ ਬੜੀਆਂ ਹਾਸੋ ਇੰਨੀਆਂ ਪ੍ਰੈਸ ਕਾਨਫਰੰਸਾਂ ਕਰਤੀਆਂ ਮੁੱਖ ਮੰਤਰੀ ਸਾਹਿਬ ਨੇ। ਇੱਕ ਪਤਾ ਨਹੀਂ ਕੀ ਜੀ ਟੈਕਨੋਲੋਜੀ ਲੈ ਆਏ ਹੋ ਜਿਹੜੀ ਦੁਨੀਆ 'ਚ ਪਤਾ ਨਹੀਂ ਕਿਤੇ ਵਰਤੀ ਵੀ ਗਈ ਹੈ ਕਿ ਨਹੀਂ, ਸਾਨੂੰ ਤਾਂ ਨਹੀਂ ਦੱਸਿਆ।
ਜੀ ਹੂੰ
ਅਸੀਂ ਆਪਦੇ ਵੱਲੋਂ ਵੀ ਨੈੱਟ ਤੇ ਫਰੋਲ ਲਿਆ, ਕਿਤੇ ਨਹੀਂ ਵਰਤੀ ਗਈ।
ਜੀ ਕਿਸ ਤਰ੍ਹਾਂ ਦੀ ਟੈਕਨੋਲੋਜੀ?
ਇਹ ਉਹਨਾਂ ਨੇ ਦੱਸਿਆ ਸੀ, ਪੁੱਛੋ ਜੇ ਉਹਨਾਂ ਤੋਂ ਕਿਹੜੀ ਟੈਕਨੋਲੋਜੀ ਹੈ ਇਹ ਜਿਹੜੀ ਤੁਸੀਂ ਪਾਣੀ ਨੂੰ ਕਲੀਨ ਕਰਨ ਲਈ ਲੈ ਕੇ ਆ ਰਹੇ ਹੋ।
ਜੀ ਹੂੰ ਹੂੰ
ਇਹ ਜੇ ਨਾ ਭਰਮਾਉਣ ਵਾਲੇ ਤਰੀਕੇ। ਇੱਥੇ ਜੈਰਾਮ ਰਮੇਸ਼ ਜੀ ਵੀ ਆ ਕੇ ਖੜੇ ਹੋ ਗਏ ਸੀ, এনवायरमेंਟਲ ਮਿਨਿਸਟਰ ਸੀ ਉਦੋਂ ਸੈਂਟਰ ਦੇ।
ਹੂੰ ਜੀ
ਉਹ ਗੰਡੋਏ ਗੰਡਾਏ ਕੇ ਪਤਾ ਨਹੀਂ ਕੀ ਸਿੱਟਿਆ ਸੀ ਵਿੱਚ ਲਿਆ ਕੇ ਬੁੱਢੇ ਨਾਲੇ ਦੇ ਕੇ ਕਲੀਨ ਹੋ ਜਾਊਗਾ, ਪਤਾ ਨਹੀਂ ਕਿੱਧਰ ਗਈ ਟੈਕਨੋਲੋਜੀ।
ਹੂੰ ਹੂੰ
ਇਹ ਬੇਟਾ ਕੀ ਹੁੰਦੀਆਂ, ਇਹ ਗੱਲਾਂ ਉਲਝਾਉਣ ਵਾਲੀਆਂ ਨੇ, ਭਰਮਾਉਣ ਵਾਲੀਆਂ ਨੇ, ਇੱਧਰ ਉੱਧਰ ਲਗਾਉਣ ਵਾਲੀਆਂ ਨੇ।
ਹੂੰ ਹੂੰ
ਤੁਸੀਂ ਇੱਕ ਗੱਲ ਤਾਂ ਮੰਨ ਗਏ ਕਿ ਗੰਦਾ ਹੈ ਪਾਣੀ, ਇਹਨੂੰ ਸਾਫ਼ ਕਰਨ ਲਈ ਇੱਕ ਟੈਕਨੋਲੋਜੀ ਵਰਤਣੀ ਹੈ, ਮੰਨ ਗਏ ਨਾ ਗੰਦਾ ਹੈ, ਤੇ ਗੰਦਾ ਕਿਹਨੇ ਕੀਤਾ ਹੈ ਇਹ ਵੀ ਆਲਮੋਸਟ ਕਲੀਅਰ ਹੈ, ਹੁਣ ਪਤਾ ਹੀ ਆ ਪਾਈਪਾਂ ਕਿੱਥੋਂ ਪੈ ਰਹੀਆਂ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਗੀ?
ਜੀ ਬਿਲਕੁਲ। ਹੂੰ ਬਿਲਕੁਲ ਹੂੰ ਜੀ ਹੂੰ
ਤੁਸੀਂ ਕਹੋ ਜੀ ਡਰੱਗ ਖਾ ਲਓ, ਬਿਮਾਰ ਹੋ ਜਾਓ, ਫਿਰ ਤੁਹਾਨੂੰ ਦਵਾਈ ਅਸੀਂ ਵਧੀਆ ਕਰ ਲਈ ਆ, ਭਾਲ ਲਈ ਆ।
ਹੂੰ
ਉਹ ਬੰਦਿਆ ਰੱਬ ਦਿਆ, ਜਿਹੜਾ ਡਰੱਗ ਦਿੱਤਾ ਜਾ ਰਿਹਾ, ਜੋ ਦੇ ਰਿਹਾ, ਉਹਨੂੰ ਕਿਉਂ ਨਹੀਂ ਫੜਦਾ?
ਜੀ
ਜੋ ਆ ਗੰਦ ਪਾ ਰਹੇ ਨੇ ਇਹਨਾਂ ਨੂੰ ਕਿਉਂ ਨਹੀਂ ਰੋਕਦੇ?
ਹੂੰ
ਤੁਹਾਡਾ ਨੈਸ਼ਨਲ ਪੋਲਿਊਸ਼ਨ ਬੋਰਡ ਤੁਹਾਨੂੰ ਆਰਡਰ ਦੇ ਚੁੱਕਿਆ, ਤੁਹਾਡੇ ਪੰਜਾਬ ਪੋਲਿਊਸ਼ਨ ਬੋਰਡ ਨੂੰ।
ਹੂੰ
ਕੀ ਪੰਜਾਬ ਗਵਰਨਮੈਂਟ ਉਹਦੀ ਜ਼ਿੰਮੇਦਾਰ ਨਹੀਂ? ਕੀ ਹੈ ਇੱਥੋਂ ਦੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਲੁਧਿਆਣੇ ਦੀ ਜ਼ਿੰਮੇਦਾਰ ਨਹੀਂ?
ਜੀ।
ਜੋ ਇਹ ਗੈਰ ਕਾਨੂੰਨੀ ਕੰਮ ਹੋ ਰਿਹਾ ਛੱਬੀ ਅਗਸਤ ਤੋਂ ਬਾਅਦ ਤੋਂ, ਅਸੀਂ ਰਿਪੋਰਟ ਕਰਾਈ ਸੀ ਟਿੱਬਾ ਪੁਲਿਸ ਸਟੇਸ਼ਨ ਆ, ਕਮਿਸ਼ਨਰ ਆਫ ਪੁਲਿਸ ਨੂੰ ਮਿਲੇ ਸੀ ਜਾ ਕੇ, ਕਿਉਂ ਨਹੀਂ ਕਾਰਵਾਈ ਹੋਈ ਹੁਣ ਤੱਕ?
ਹੂੰ ਜੀ ਹੂੰ ਬਿਲ
ਤੁਸੀਂ ਇੱਕ ਕਤਲ ਹੋਵੇ ਸਾਰੇ ਲੋਕ ਹਿੱਲ ਜਾਂਦੇ ਨੇ, ਸਮੂਹਿਕ ਕਤਲ ਹੋ ਰਿਹਾ, ਸਾਰੇ ਪੰਜਾਬ ਨੂੰ ਮੌਤ ਵੰਡੀ ਜਾ ਰਹੀ ਹੈ।
ਹੂੰ
ਇਹ ਦੋਸ਼ੀ ਨੇ ਜਿਹੜੇ ਬੰਦੇ, ਇਹਨਾਂ ਤੇ ਕਾਰਵਾਈ ਨਾ ਕਰਕੇ ਤੁਸੀਂ ਬਲਕਿ ਉਲਝਾਉਣ ਵਾਲੀਆਂ ਗੱਲਾਂ ਕਰ ਰਹੇ ਹੋ।
ਹੂੰ
ਭਰਮਾਉਣ ਵਾਲੀਆਂ ਗੱਲਾਂ ਕਰ ਰਹੇ ਹੋ।
ਬਿਲਕੁਲ।
ਅਸੀਂ ਤੁਹਾਡੇ ਰਾਹੀਂ, ਕੈਮਰੇ ਰਾਹੀਂ ਮੈਂ ਇਹਨਾਂ ਨੂੰ ਕਹਿ ਰਿਹਾ, ਕਰਨਾ ਕਰੋ, ਨਹੀਂ ਕੀਤਾ ਸੰਕੇਤਕ ਤੌਰ ਤੇ ਇੱਕ ਤਰੀਕ ਨੂੰ ਬੈਠਾਂਗੇ ਆ ਕੇ ਇੱਥੇ ਹੀ ਫਿਰੋਜ਼ਪੁਰ ਰੋਡ ਤੇ।
ਜੀ। ਇੱਕ ਤਰੀਕ ਤੋਂ ਲਗਾ ਅ, ਮੋਰਚਾ ਜਿਹੜਾ ਕਿ ਤੁਹਾਡੀ ਸਮੁੱਚੀ ਟੀਮ ਵੱਲੋਂ ਰਹੇਗਾ, ਕਰੋਗੇ ਕੀ?
ਬੇਟਾ ਅਸੀਂ ਅਸੀਂ ਸੰਕੇਤਕ ਤੌਰ ਤੇ ਬਹਿ ਜਾਂਗੇ ਔਰ ਕੁਝ ਦਿਨਾਂ ਦੇ ਅੰਦਰ ਹੀ, ਕੁਝ ਦਿਨ ਕੁਝ ਦਿਨ ਉਹਨਾਂ ਦਿਨਾਂ 'ਚ ਹੀ ਅਸੀਂ ਇਹ ਪਾਣੀ ਸਤਲੁਜ 'ਚ ਪੈਣਾ ਬੰਦ ਕਰ ਦਿਆਂਗੇ।
ਜੀ।
ਕਿਵੇਂ ਤੇ ਕਿੱਥੇ ਇਹ ਹੁਣ ਨਹੀਂ ਦੱਸਾਂਗੇ, ਕਰਕੇ ਦੱਸਾਂਗੇ। ਉਹ ਕਹਿੰਦੇ ਹੁੰਦੇ ਨਾ ਗੱਜਣਾ ਤੇ ਵਰਨਾ ਵਾਲੇ ਫਰਕ ਹੁੰਦਾ ਹੈ।
ਜੀ, ਬਿਲਕੁਲ।
ਅਸੀਂ ਵਰ ਕੇ ਦੱਸਾਂਗੇ, ਤੁਹਾਨੂੰ ਬੁਲਾਵਾਂਗੇ ਵੀ, ਪੰਜਾਬ ਦੇ ਲੋਕਾਂ ਨੂੰ ਵੀ ਹੋਕਾ ਹੈ ਕਿ ਜਦੋਂ ਬੰਦ ਕਰਤਾ, ਜੇ ਫੇਰ ਇਹ ਖੋਲਣਗੇ ਪੰਜਾਬ ਗਵਰਨਮੈਂਟ ਵਾਲੇ, ਤਾਂ ਤੁਸੀਂ ਆ ਕੇ ਪੁੱਛਿਓ ਜੇ ਕਿਉਂ ਇਹ ਮੌਤ ਵੰਡਾਉਣਾ ਚਾਹੁੰਦੇ ਹੋ ਤੁਸੀਂ, ਇਹ ਜ਼ਿੰਮੇਦਾਰ ਹੋਣਗੇ ਫਿਰ ਮੇਨ।
ਬਿਲਕੁਲ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਨਾਲ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਲੱਖਾ ਸਿਧਾਣਾ ਮੌਜੂਦ ਸੀ ਤੇ ਅਮਿਤੋਜ ਮਾਨ, ਜਿਨ੍ਹਾਂ ਨੇ ਖੁੱਲਾ ਸਿੱਧਾ ਸਿੱਧਾ ਚੈਲੰਜ ਦਿੱਤਾ ਕਿ ਚੈਲੰਜ ਕੀਤਾ ਇੱਕ ਤਰੀਕ ਨੂੰ ਜਿਹੜਾ ਕਿ ਇੱਕ ਅਕਤੂਬਰ ਨੂੰ ਫਿਰੋਜ਼ਪੁਰ ਰੋਡ ਦੇ ਉੱਪਰ ਕਾਲੇ ਪਾਣੀ ਦੇ ਉੱਪਰ ਮੋਰਚਾ ਜਿਹੜਾ ਕਿ ਖੋਲ੍ਹਿਆ ਜਾਵੇਗਾ। ਕੀ ਕਦੋਂ ਕੀ ਹੋਵੇਗਾ, ਇਹ ਤੁਸੀਂ ਵੀ ਜ਼ਰੂਰ ਦੇਖਿਓ ਕਿ ਇਹ ਜਿਹੜਾ ਹੱਲ ਹੋਵੇਗਾ ਜਾਂ ਨਹੀਂ ਹੋਵੇਗਾ। ਇਸ ਅ, ਅ, ਜੋ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਦਾ ਜਿਹੜਾ ਪਾਣੀ ਹੈ, ਕਿਤੇ ਨਾ ਕਿਤੇ ਬਿਮਾਰੀਆਂ ਜਿਹੜੀ ਕੀ ਹੈ ਲੋਕਾਂ ਲਈ ਅ, ਬਣ ਰਹੀ ਹੈ, ਲੋਕ ਇਸ ਦੇ ਨਾਲ ਪੀੜਿਤ ਹੋ ਰਹੇ ਨੇ, ਬਿਮਾਰ ਹੋ ਰਹੇ ਨੇ। ਤਾਂ ਤੁਸੀਂ ਮੋਰਚੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦੱਸਿਓਗਾ।